ਹਾਂਜੀ ਪੰਜਾਬੀ, ਤੁਸੀਂ ਵੀਡੀਓ ਤਾਂ G khan ਤੇ Sonam Bajwa ਦੇਖ ਹੀ ਲਈ। ਇਹ ਹੁੰਦਾ AI ਦਾ ਕਮਾਲ। ਤੇ ਇੱਕ ਮੈਂ ਵੀਡੀਓ ਅਪਲੋਡ ਕੀਤੀ ਸੀ, ਉਹਦੇ 'ਚ AI ਦਾ ਇਸਤੇਮਾਲ ਕੀਤਾ ਹੋਇਆ ਸੀਗਾ ਤੇ ਕਈਆਂ ਦਾ ਕਮੈਂਟ ਨੈਗੇਟਿਵ ਆਏ, ਕਈਆਂ ਦੇ ਪੋਜ਼ੀਟਿਵ ਆਏ ਆ, ਠੀਕ ਹੈ। ਤੇ ਕਈ ਕਹਿੰਦੇ ਕਿ ਹਾਂ, ਇਹ ਹਕੀਕਤ ਵਿੱਚ ਹੋਇਆ ਸਭ ਕੁਝ ਜੋ ਵੀ ਹੋਇਆ। ਮੈਨੂੰ ਕਿਹਾ ਸੀ ਨਹੀਂ, ਇਹ AI ਦਾ ਕਮਾਲ ਆ। ਤੇ ਹੁਣ ਜਿੱਦਾਂ ਤੁਸੀਂ ਆ ਵੀਡੀਓ ਦੇਖ ਹੀ ਸਕਦੇ ਹੋ Sonam Bajwa ਤੇ G khan ਦੀ, AI ਨਾਲ ਕਿੰਨਾ ਰਿਸ਼ਤੇ ਵੀ ਖਰਾਬ ਹੋ ਸਕਦੇ। ਹੋਰ ਭੈਣਾਂ ਨੂੰ ਇੰਨੀ ਕੀ ਥੋੜ੍ਹੀ ਜਿਹੀ ਬੇਨਤੀ ਕੀਤੀ ਜਾਂਦੀ ਹੈ ਕਿ ਤੁਸੀਂ ਨਾ ਥੋੜ੍ਹਾ ਜਿਹਾ ਫੋਟੋ ਨਾ ਦੇਖ ਸਮਝ ਕੇ ਪਾਇਆ ਕਰੋ ਤੇ ਕੱਲ੍ਹ ਨੂੰ ਇਹ ਨਾ ਕਿ ਰਿਸ਼ਤੇ ਖਰਾਬ ਹੋ ਜਾਣ, ਠੀਕ ਹੈ। ਥੋੜ੍ਹਾ ਦੇਖ ਕੇ ਪਾਇਆ ਕਰੋ ਫੋਟੋ ਕਿਵੇਂ ਪਾਉਣੇ ਆ। ਬਾਕੀ ਪ੍ਰਾਈਵੇਸੀ ਰੱਖਿਆ ਕਰੋ ਇੰਸਟਾਗ੍ਰਾਮ ਤੇ, ਹੋਰ ਕੋਈ ਨਹੀਂ। ਬਾਕੀ ਤਾਂ ਬੇਕਾਰ ਕੁੜੀਆਂ ਕੋਈ ਹੈਗੀਆਂ ਨੇ, ਤੁਹਾਨੂੰ ਕਹਿੰਦਾ ਸਪੈਸ਼ਲ ਤੁਹਾਨੂੰ, ਠੀਕ ਹੈ। ਥੋੜ੍ਹਾ ਜਿਹਾ ਦੇਖ ਕੇ ਪਾਇਆ ਕਰੋ ਤੇ ਪ੍ਰਾਈਵੇਸੀ ਰੱਖੀ ਕਰੋ, ਠੀਕ ਹੈ। ਤੇ ਮਿਲਦੇ ਹਾਂ ਕੋਈ ਨੈਕਸਟ ਵੀਡੀਓ ਤੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਬਸਕ੍ਰਾਈਬ ਕਰ ਲਿਓ।